ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ ਦਾ ਆਪਣਾ ਬਲੌਗ ਹੈ ਕਿ ਆਪਣੇ ਬੰਦੇ ਤਕਰੀਬਨ ਤੁਹਾਨੂੰ ਆਪਾਂ ਦਿਖਾਉਣ ਲੱਗੇ ਹਾਂ। ਸਾਰੇ ਬੰਦਿਆਂ ਦੇ ਵਿੱਚੋਂ ਬੰਦਾ ਇੱਕ ਹੀ ਜ਼ਿੰਮੇਵਾਰੀ ਵਾਲਾ, ਉਹ ਵੀ ਪੰਮਾ। ਪੰਮਾ ਆਇਆ ਅੱਜ, ਆਪਣੀ ਮਸ਼ੀਨ ਆਪਦੀ ਜ਼ਿੰਮੇਵਾਰੀ ਨਾਲ ਸਾਫ਼ ਕਰਕੇ ਤਾਂ ਆਪਦਾ ਜਾਊਗਾ। ਤੇ ਦੂਸਰੇ ਅਜੇ ਸੈੱਟ ਹੀ ਵਗੈਰਾ ਹੁੰਦੇ ਫਿਰਦੇ ਆ ਬੰਦੇ। ਪਾਣੀ ਬੜਾ ਇਕੱਠ ਕੀਤੀ ਪਿਆ ਵਿੱਚ। ਤੇ ਕਣਕ ਆਪਾਂ ਵੱਢੀ ਏ ਉਹਨਾਂ ਨਾਲ ਖਰਾ ਇੰਨੀ ਉੱਗ ਰਹੀ ਏ, ਖਰੇ ਉੱਤੋਂ ਆਈ ਏ। ਆ ਜੀ ਪੰਮਾ ਇੱਕੋ ਹੀ ਬੰਦਾ ਜ਼ਿੰਮੇਵਾਰ ਲਿਆ ਆਪਣੇ 'ਚ, ਬਾਕੀ ਤਕਰੀਬਨ ਬੰਦੇ ਆਏ ਨਹੀਂ। ਇਹਨੇ ਆਪਣੀ ਮਸ਼ੀਨ ਤਿਆਰ ਕਰਕੇ ਧੋ ਕੇ ਉਹਦਾ ਠੱਲ ਕੇ ਤੇ ਬਸ ਜ਼ਿੰਮੇਵਾਰ ਨਾਲ ਇਹਨੇ ਚਲਾ ਜਾਣਾ। ਜਿਹਨੂੰ ਕਹਿੰਦੇ ਆ ਵੀ ਫਿਕਰ ਆ, ਜਿਹੜੇ ਬੰਦੇ ਨੂੰ ਫਿਕਰ ਆ, ਜਿਹਨੂੰ ਫਿਕਰ ਹੀ ਹੈ ਨਹੀਂਗਾ, ਉਹ ਜਿੱਥੇ ਜੀ ਕਰਦਾ ਤੁਰੇ ਫਿਰਨਗੇ। ਦੇਖੋ ਜੀ, ਆ ਬੰਦੇ ਨੂੰ ਪੂਰਾ ਫਿਕਰ ਹੈ। ਪੰਮਿਆ ਏ, ਓ ਪੰਮਿਆ ਓਏ, ਪੰਮਾ ਬੋਲਦਾ ਹੀ ਨਹੀਂ। ਤੇ ਆਪਣਾ ਇੱਕ ਡਰਾਈਵਰ ਹੈਗਾ ਆਪਣਾ ਆਪਦਾ ਹੀ ਆ, ਤੇ ਉਹ ਕਹਿੰਦਾ ਵੀ ਮੇਰੀ ਜੰਮੂ ਦੀ ਗੱਲ ਹੀ ਨਹੀਂ ਹੋਈ। ਤੇ ਦੇਖੋ ਜੀ, ਅਜੇ ਉਹਨੂੰ ਹਫਤਾ ਨਹੀਂ ਹੋਇਆ ਤਕਰੀਬਨ ਮਸ਼ੀਨ ਤੇ ਆਏ ਨੂੰ, ਤੇ ਕਹਿੰਦਾ ਮੇਰੀ ਜੰਮੂ ਦੀ ਗੱਲ ਹੀ ਨਹੀਂ। ਇਹਨਾਂ ਦਾ ਤਾਂ ਇਹ ਇੱਕ ਮਤਲਬ ਹੈ ਕਿ ਬਸ ਵੀ ਘਰੇ ਬੈਠਾ ਨਹੀਂ ਪੈਸੇ ਮਿਲ ਜਾਣ, ਸੀਜ਼ਨ ਖਤਮ ਤੇ ਚਲੋ ਨਾਲ ਲੱਗਣੇ ਪੈਸੇ। ਤੇ ਆਹ ਦੇਖੋ ਜੀ, ਆਪਣਾ ਛਿਆਲੀ ਸੌ ਦਾ ਆਪਣਾ ਦੇਖੋ ਤੁਹਾਨੂੰ ਦਿਖਾਉਂਦੇ ਆ। ਇਹਦਾ ਜੀ ਇੱਕ ਦੰਦਾ ਉੱਪਰ ਚੜ੍ਹਦਾ, ਇਹਦਾ ਵੀ ਸਾਨੂੰ ਕਾਰਨ ਜ਼ਰੂਰ ਦੱਸਿਆ ਜੀ ਵੀ ਕਾਹਦੇ ਕੋਲੋਂ ਚੜ੍ਹਦਾ। ਚੜ੍ਹਦਾ ਇੱਧਰ ਵਾਲੇ, ਇੱਧਰ ਵਾਲਾ, ਇੱਧਰ ਵਾਲਾ ਲੰਘਦਾ, ਉਧਰ ਇੱਧਰ ਤਾਂ ਬਾਕੀ ਤਕਰੀਬਨ ਸਹੀ ਆ ਬਿਲਕੁਲ। ਆਹ ਵਾਲਾ ਦੰਦਾ ਆਪਣਾ ਚੜ੍ਹਦਾ ਉੱਪਰ, ਇਹ ਦੋ ਤਿੰਨ ਵਾਰ ਸੈੱਟ ਵੀ ਕੀਤਾ, ਫਿਰ ਵੀ ਗੱਲ ਬਣਦੀ ਨਹੀਂ। ਇਹਦਾ ਮੈਨੂੰ ਲੱਗਦਾ ਗਰਾਰੀ ਵਗੈਰਾ ਚੇਂਜ ਕਰਨੀ ਪਊਗੀ ਜਾਂ ਕੁਛ ਕੋਈ ਹੱਲ ਹੈਗਾ ਜੀ, ਇਹਦੇ 'ਚ ਨੁਕਸ ਹੈਗਾ, ਯਾਨੀ ਕਿ ਦੰਦਾ ਇਹੀ ਚੜ੍ਹਦਾ ਉੱਪਰ ਤੇ ਬਾਕੀ ਤਕਰੀਬਨ ਸਹੀ ਆ। ਦੰਦਾ ਬੰਦਾ ਉਹਦਾ ਵੀ ਚੜਾਇਆ ਪਿਆ ਉੱਪਰ, ਦੇਖਦੇ ਆ ਤੁਹਾਨੂੰ ਉਹ ਵੀ ਦਿਖਾਉਂਦੇ ਆ। ਜੱਸੀ ਦਾ ਵੀ ਦੰਦਾ ਇਹਦਾ ਵੀ ਚੜਾਇਆ ਪਿਆ ਜੀ ਉੱਪਰ, ਜੱਸੀ ਦਾ ਵੀ। ਦੇਖੋ ਜੀ, ਬੰਦਿਆਂ ਨੇ ਕਿਹੜੇ ਹਿਸਾਬ ਨਾਲ ਚੜਾ ਚੜੂ ਲੈਂਦੇ ਆ, ਕੋਈ ਸਮਝ ਨਹੀਂ ਆਉਂਦੀ ਇਹਨਾਂ ਬੰਦਿਆਂ ਦੀ, ਕਿ ਪਤਾ ਨਹੀਂ ਚੈਨ ਗਲਤ ਕੱਸੀ ਫਿਰਦੇ ਆ।
ਤੇ ਆਪਣੇ ਦਸ਼ਮੇਸ਼ ਵਾਲੇ ਜੇ ਆਏ ਨਹੀਂ ਜੀ, ਉਹਨਾਂ ਨੂੰ ਪਤਾ ਨਹੀਂ ਕਦੋਂ ਆਉਣਗੇ, ਕਦੋਂ ਨਹੀਂ ਆਉਣਗੇ। ਇਹ ਤਾਂ ਉੱਦਾਂ ਹੀ ਖੜ੍ਹੀ ਆ, ਯਾਨੀ ਕਿ ਇਹਨੂੰ ਬੰਦਿਆਂ ਨੂੰ ਹੈ ਹੀ ਬੇਫਿਕਰੀ ਆ, ਯਾਨੀ ਕਿ ਇਹ ਮਸ਼ੀਨ ਬਾਰੇ ਬੰਦੇ ਆਪਣੀ ਮਰਜ਼ੀ ਨਾਲ ਆਉਣਗੇ, ਜਦੋਂ ਆਏ ਉਦੋਂ ਧੋਣਗੇ ਇਹਨੂੰ। ਬਾਕੀ ਜੀ ਪੰਮਾ ਇਕੱਲਾ ਹੀ ਆਪਣੀ ਧੋ ਕੇ ਤੇ ਰਿਪੇਅਰ ਕਰਕੇ ਜਾਊਗਾ ਘਰ ਨੂੰ। ਤਾਂ ਜੱਸੀ ਤਾਂ ਆਪਣੀ ਲੋਕਲ ਹੀ ਚੱਲੀ ਆ ਇੱਥੇ। ਇਹਦਾ ਤਾਂ ਕੋਈ ਇੰਨਾ ਜ਼ਿਆਦਾ ਵੱਡਾ ਕੰਮ ਨਹੀਂ ਹੈਗਾ ਜੀ। ਇਹ ਤਾਂ ਆਪਾਂ ਝੋਨੇ ਦੇ ਵਿੱਚ ਵੀ ਦੇਖੋ ਜੀ, ਆਪਾਂ ਇਹਦਾ ਥ੍ਰੈਸ਼ਰ ਹੀ ਬਦਲਣਾ, ਹੋਰ ਇਹਨੂੰ ਕੁਝ ਨਹੀਂ ਕਰਨਾ। ਬਾਕੀ ਤਕਰੀਬਨ ਸਹੀ ਆ, ਹੋਰ ਇਹਦਾ ਕੋਈ ਬਦਲ ਬਲਈਆ ਨਹੀਂ ਕਰਨਾ। ਚੱਲ ਰਹੀ ਜੀ ਆਪਣੀ ਰਿਪੇਅਰਿੰਗ। ਦੇਖੋ ਜੀ, ਆਪਾਂ ਤਕਰੀਬਨ ਗੁੱਲੀਆਂ ਵਗੈਰਾ ਨਵੀਆਂ ਪਾਤੀਆਂ ਤੇ ਆਹ ਦੇਖੋ ਜੀ, ਬੁਸ਼ ਵੀ ਆਪਾਂ ਨਵੇਂ ਲਾਤੇ ਆ। ਇਹ ਲਾਏ ਜੀ ਆਪਾਂ ਦੇਗੀ ਦੇ। ਕਹਿੰਦੇ ਆ ਵੀ ਜਿਹੜਾ ਦੇਗੀ ਬੁਸ਼ ਹੈ, ਇਹਦੀ ਹੜਾਈ ਜ਼ਿਆਦਾ ਹੈ ਦੂਸਰੇ ਨਾਲੋਂ, ਪਿੱਤਲ ਦੇ ਬੁਸ਼ ਨਾਲੋਂ ਦੇਗੀ ਦੀ ਹੜਾਈ ਜ਼ਿਆਦਾ। ਜਿੱਦਾਂ ਕਿ ਆਪਾਂ ਜੁਗਾੜ ਵੀ ਲਿਆਂਦਾ, ਦੇਖੋ ਆਪਾਂ ਨੂੰ ਕੋਈ ਪੱਲਾ ਵਗੈਰਾ ਲੈ ਕੇ ਨਹੀਂ ਜਾਣਾ ਪੈਂਦਾ ਉੱਥੇ ਖਰਾਦ ਤੇ, ਇੱਥੇ ਆਪਾਂ ਕਰ ਦਈਦਾ ਸੈੱਟ। ਚੈੱਕ ਕਰੋ ਇਹਨੂੰ, ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਨਵੀਂ ਗੁੱਲੀ ਆ। ਇਹ ਠੋਕਣੇ ਬਾਈ ਜੀ ਤਰੀਕੇ ਨਾਲ ਹੀ ਪੈਂਦੇ ਆ ਬੁੱਸ਼। ਚੈੱਕ ਕਰੋ, ਨਵੇਂ ਬੁੱਸ਼, ਨਵੀਆਂ ਗੁੱਲੀਆਂ। ਤੇ ਆਪਾਂ ਹੁਣ ਇਹਦੀ ਤਿਆਰੀ ਕਰ ਰਹੇ ਹਾਂ ਜੀ ਰਿਪੇਅਰ ਦੀ, ਕਮੈਨ ਦੀ ਛਿਆਲੀ ਸੌ ਦੀ, ਕਿਉਂਕਿ ਇਹਦਾ ਆਪਾਂ ਕੰਮ ਕਰਨਾ ਜੀ। ਤੁਹਾਨੂੰ ਦੱਸਦੇ ਹਾਂ ਕਿਹੜਾ ਕਿਹੜਾ ਕਰਨਾ ਇਹਦਾ। ਇਹਦਾ ਕੰਮ ਆਪਾਂ ਕਰਨਾ ਮੇਨ ਹੀ ਕਰਨਾ, ਜਿੱਦਾਂ ਕਿ ਹੁਣ ਪਿੱਛੇ ਵਾਲੇ ਪੱਲੇ ਦੇ ਬੁੱਸ਼ ਵਗੈਰਾ ਲੱਗਣ ਵਾਲੇ ਆ ਤੇ ਇਹਦੇ ਲੱਗਣ ਵਾਲੇ ਅੱਗੇ ਵਾਲੇ ਦੇ। ਇਹ ਲਾ ਕੇ ਤੇ ਉਹਦੇ ਬਾਅਦ ਆਪਾਂ ਇੱਥੇ ਮੂੰਗੀ ਵੱਢਣੀ ਆ। ਲੋਕਲ ਹੈਗੇ ਆਪਣੇ ਕੋਲ ਪੰਜਾਹ ਸੱਠ ਕਿੱਲੇ ਹੈਗੇ ਆ, ਉਹ ਵੱਢਣੇ ਆ ਲੋਕਲ ਮੂੰਗੀ। ਫਿਰ ਉਸ ਤੋਂ ਬਾਅਦ ਆਪਾਂ ਜਦੋਂ ਬਾਹਰ ਜਾਵਾਂਗੇ ਇਹਨੂੰ ਉਦੋਂ ਤਸੱਲੀ ਨਾਲ ਕਰਾਂਗੇ ਰਿਪੇਅਰ। ਜਿਹੜਾ ਕੋਈ ਹੋਰ ਕੰਮ ਉੱਪਰ ਵਾਲਾ ਉਹ ਕਰਾਂਗੇ ਬਾਅਦ 'ਚ ਜੀ। ਹੁਣ ਆਪਾਂ ਚਲਾਉਣੀ ਇੱਕ ਵਾਰਾਂ ਤਕਰੀਬਨ ਮੂੰਗੀ ਤੇ ਹੀ, ਮੂੰਗੀ ਦੇ ਫਿਰ ਉਦੋਂ ਬਾਅਦ 'ਚ ਦੇਖਾਂਗੇ ਇਹਨੂੰ। ਤੇ ਦੇਖੋ ਮਸ਼ੀਨ ਜੀ ਧਵਾਈ ਥੋੜ੍ਹੀ ਥੋੜ੍ਹੀ ਚੱਲ ਰਹੀ ਆ ਅਜੇ ਵਿੱਚ, ਜਾਣੀ ਕਿ ਪੂਰੀ ਸਾਫ਼ ਨਹੀਂ ਹੋਈ ਅੱਜ। ਜਿੱਦਾਂ ਜਿਵੇਂ ਕਿ ਆ ਦੇਖੋ ਬੈੱਡ ਦੇ ਵਿੱਚ ਜਿੱਦਾਂ ਫਸਿਆ ਫਸਿਆ ਪਿਆ ਗੰਦ ਪਿੱਲ। ਤੇ ਮਸ਼ੀਨ ਆਪਣੀ ਬਿਲਕੁਲ ਬਹੁਤ ਵਧੀਆ ਸਾਥ ਦਿੱਤਾ ਜੀ ਇਹਨੇ। ਦੇਖੋ ਜੀ, ਐਮਪੀ ਤੋਂ ਚੱਲ ਰਹੀ ਆ ਮਸ਼ੀਨ, ਗੁਜਰਾਤ ਤੋਂ, ਐਮਪੀ ਤੋਂ ਚੱਲ ਰਹੀ ਆ। ਤੇ ਇਹਨੇ ਦੇਖ ਲਓ ਜੀ ਉੱਥੋਂ ਤੇ ਇੱਥੇ ਵੀ ਇਹਨੇ ਦੂਜੀਆਂ ਕੰਬਾਈਨਾਂ ਨਾਲੋਂ ਵੱਧ ਏਰੀਆ ਵੱਢਿਆ, ਯਾਨੀ ਕਿ ਦੂਜਿਆਂ ਨੇ ਦੂਜਿਆਂ ਨਾਲੋਂ ਇਹਨੇ ਪੰਜਾਹ ਕਿੱਲਾ ਵੱਧ ਵੱਢਿਆ ਇਹ ਮਸ਼ੀਨ ਨੇ, Matharu ਨੇ। ਤੇ ਜੱਸੀ ਨੇ ਵੀ ਘੱਟ ਵੱਢਿਆ ਇਹਦੇ ਨਾਲੋਂ, ਕਿਉਂਕਿ ਜੱਸੀ ਕੋਲੇ ਕੰਮ ਬਾਅਦ ਚ ਖਤਮ ਹੋ ਗਿਆ ਸੀ ਨਾ, ਇਹਦੇ ਕਰਕੇ ਉਹ ਪਿੱਛੇ ਰਹਿ ਗਈ ਥੋੜ੍ਹੀ ਜਿਹੀ। ਦਸ਼ਮੇਸ਼ ਫਿਰ ਸਾਰਿਆਂ ਦੇ ਪਿੱਛੇ ਆਈ। ਦਸ਼ਮੇਸ਼ ਉਹਦੇ ਡਰਾਈਵਰ ਭੱਜਣ ਕਾਰਨ ਇਹ ਰਹਿ ਗਈ ਪਿੱਛੇ ਸਭ ਤੋਂ ਪੌਣੇ ਕੁ ਦੋ ਸੌ ਕਿੱਲੇ ਦੇ। ਤੇ ਇਹਦੇ ਕੋਲੇ ਕੰਮ ਮੁੱਕ ਗਿਆ ਸੀ। ਤੇ ਜਿਹੜੀ ਆਇਆ ਜੀ ਇਹਨੇ ਸਭ ਤੋਂ ਜ਼ਿਆਦਾ ਵਧੀਆ ਏਰੀਆ, ਕਿਉਂਕਿ ਇਹਦੇ ਕੋਲ ਕੰਮ ਥੋੜ੍ਹਾ ਜਿਹਾ ਲੇਟ ਤੱਕ ਚੱਲਿਆ। ਜਿਵੇਂ ਕਿ ਦੂਜੀਆਂ ਬੰਦ ਹੋ ਗਈਆਂ, ਇਹ ਥੋੜ੍ਹੀ ਚੱਲਦੀ ਰਹੀ ਆ ਲੇਟ ਤੱਕ, ਇਹਦੇ ਕਰਕੇ ਇਹਨੇ ਥੋੜ੍ਹਾ ਜਿਹਾ ਵੱਧ ਵੱਢਿਆ। ਤੇ ਜਿਵੇਂ ਕਿ ਆਪਾਂ ਇਹਦੇ ਤੁਹਾਨੂੰ ਦੱਸਦੇ ਆ, ਜਿਵੇਂ ਕਿ ਆਹ ਐਲੀਵੇਟਰ ਵਗੈਰਾ ਹੈਗੇ ਆ, ਇਹਨਾਂ ਦਾ ਕੰਮ ਕਰਾਂਗੇ ਵਿੱਚ ਵਿੱਚੋਂ ਕਰਾਂਗੇ, ਬਾਅਦ ਚ ਕਰਾਂਗੇ ਜਦੋਂ ਇਹਦਾ ਇੱਥੋਂ ਦਾ ਮੁੰਗੀ ਦਾ ਸੀਜ਼ਨ ਲਾ ਕੇ ਇੱਥੇ ਲੋਕਲ ਆਪਣੇ, ਫਿਰ ਉਸ ਤੋਂ ਬਾਅਦ। ਤੇ ਇਹਦਾ ਆਪਾਂ ਕੁਝ ਵੀ ਨਹੀਂ ਕਰਨਾ ਇਹਦੇ ਤਕਰੀਬਨ, ਕਿਉਂਕਿ ਇਹਨੇ ਦੋ ਸੌ ਕਿੱਲਾ ਵੱਢਿਆ, ਫੱਟੀਆਂ ਵੀ ਇਹੀ ਚੱਲਣਗੀਆਂ, ਦੋ ਸੌ ਤੋਂ ਉੱਪਰ ਹੋਣਗੇ, ਕੋਈ ਦਸ ਵੀਹ ਹੋਣਗੇ, ਫੱਟੀਆਂ ਵੀ ਇਹੀ ਚੱਲਣਗੀਆਂ। ਇਹਦਾ ਸਿਰਫ ਆਪਾਂ ਥ੍ਰੈਸ਼ਰ ਹੀ ਬਦਲਣਾ ਬਸ, ਚੇਂਜ ਕਰਨਾ, ਬਾਕੀ ਮਸ਼ੀਨ ਨੂੰ ਆਪਾਂ ਕੁਝ ਨਹੀਂ ਕਰਨਾ, ਗਰੀਸ ਗਰੂਸ ਕਰਨੀ ਆ, ਇੱਦਾਂ ਹੀ ਝੋਨੇ ਚਲਾ ਦੇਣੀ ਆਪਾਂ। ਤੇ ਇਹਦੀ ਤੇ ਦਸ਼ਮੇਸ਼ ਦੀ ਤੇ Matharu ਦੀ ਹੋਊਗੀ ਜੀ ਪੂਰੀ ਰਿਪੇਅਰ, ਕਿਉਂਕਿ ਇਹ ਬਹੁਤ ਲੰਬੀਆਂ ਚੱਲੀਆਂ ਮਸ਼ੀਨਾਂ, ਇਹਦੇ ਕਰਕੇ ਇਹਦੀ ਹੋਣੀ ਆ ਥੋੜ੍ਹੀ ਥੋੜ੍ਹੀ। ਅੱਜ ਆਪਣਾ ਸਰਵਿਸ ਸਟੇਸ਼ਨ ਵਾਲਾ ਜੁਗਾੜ ਦੇਖੋ, ਉੱਧਰੋਂ ਪਾਣੀ ਆ ਰਿਹਾ, ਇੱਧਰੋਂ ਸਾਹਮਣੇ ਤੋਂ ਤੇ ਇੱਥੇ ਪਾਣੀ ਆ ਰਿਹਾ, ਇੱਥੋਂ ਆਪਣਾ ਆ ਜੁਗਾੜ ਚੱਲਿਆ। ਬਾਕੀ ਧਵਾਈ ਇੱਧਰ ਹੋ ਰਹੀ ਹੈ ਕੰਬਾਈਨ ਦੀ। ਬਾਕੀ ਪੰਮੇ ਨਾਲ ਆਪਾਂ ਕੰਮ ਲਾਇਆ, ਦੇਖੋ ਸਲੀਵ ਵਗੈਰਾ ਨਵੀਂ ਪਾਤੀ ਆ ਤੇ ਇਹਦੇ ਬਸ ਫਿਟਿੰਗ ਕਰਨੀ ਹੈ ਤੇ ਇਸ ਤੋਂ ਬਾਅਦ ਫਿਰ ਪੰਮਾ ਜਾਊਗਾ ਜੀ, ਉਹ ਐਲੀਵੇਟਰ ਲਵਾਊਗਾ, ਥ੍ਰੈਸ਼ਰ ਪਾਵਾਂਗੇ, ਫਿਰ ਆਪਣੀ ਮਸ਼ੀਨ ਹੋ ਜਾਏਗੀ ਰੈਡੀ। ਰੈਡੀ ਹੋ ਗਈ ਫਿਰ ਪੰਮਾ ਉਹਦੇ ਬਾਅਦ ਤਿੰਨ ਮਹੀਨਾ ਆਪਾਂ ਇਹਨੂੰ ਬੁਲਾਉਣਾ ਨਹੀਂ, ਪੂਰੇ ਤਿੰਨ ਮਹੀਨੇ। ਠੀਕ ਹੈ ਪੰਮਾ, ਝੋਨਾ ਲਾ, ਜੋ ਮਰਜ਼ੀ ਕਰ, ਤੇ ਜਿਹੜਾ ਤੇਰਾ ਦਿਲ ਕਰਦਾ ਉਹ ਕੰਮ ਕਰ ਸਕਦਾ ਤੂੰ। ਛੇ ਮਹੀਨੇ ਤੱਕ ਤੈਨੂੰ ਅਸੀਂ ਆਵਾਜ਼ ਨਹੀਂ ਮਾਰਨੀ। ਠੀਕ ਹੈ? ਠੀਕ ਹੈ, ਗਲਤ ਹੈ?
ਵਾਹ, ਸ਼ਾਟ ਮਿਲੀ ਨਹੀਂ।
ਸ਼ਾਵਟ ਤਾਂ ਮਿਲ ਜਾਣੀ ਹੈ, ਸਵੇਰੇ ਸ਼ਾਵਟ ਆ ਜਾਣੀ ਹੈ, ਰਾਤ ਨੂੰ ਪਾ ਕੇ ਤਾਂ ਆਪਾਂ ਫ੍ਰੀ। ਲੱਗਾ ਕੋਲ ਨਾਲ। ਇਹ ਚੀਜ਼ ਬੜੀ ਕੁੱਤੀ ਏ, ਇਹ ਵੱਜਾਂ ਇਹ ਉੱਡਦੀ ਨਾ ਉਦੋਂ ਪਤਾ ਲੱਗਦਾ ਬੰਬ ਹੀ ਇੱਕ ਹਿਸਾਬ ਨਾਲ, ਜਿਵੇਂ ਆਪਣਾ ਪਾਕਿਸਤਾਨ ਤੇ ਇੰਡੀਆ ਰੌਲਾ ਨਹੀਂ ਪਿਆ ਖੜਾ ਹਨਾ, ਇਹ ਉਹ ਚੀਜ਼ ਹੀ ਏ। ਮੂੰਹ ਪਿਛਾਂ ਕਰਕੇ ਕੰਮ ਕਰੋ, ਇਹਦਾ ਪਤਾ ਨਹੀਂ ਲੱਗਦਾ ਕਿਹੜੇ ਸਪਰਿੰਗ ਤੇ ਕਿੰਨਾ ਤਗੜਾ ਲੱਗਾ ਇਹਨੂੰ, ਇਹ ਤਾਂ ਇੱਕ ਹਿਸਾਬ ਦਾ ਬੰਬ ਹੈ। ਅੱਜ ਆਪਾਂ ਇਹਨੂੰ ਬੁਸ਼ ਬੁਸ਼ ਗੁੱਲੀਆਂ ਗਲੀਆਂ ਤਕਰੀਬਨ ਨਵੀਆਂ ਲਾਤੀਆਂ ਵੀ ਇਹਦਾ ਇਹ ਨਾ ਕੰਮ ਰਵੇ ਬਾਅਦ ਵਿੱਚ ਵੀ ਕਿਤੇ। ਐਂ ਕਰ ਹੁਣ ਇੱਕ ਮਿੰਟ, ਇਹ- ਇਹਨੂੰ ਠੋਕ ਪਰੇ ਨੂੰ, ਆਹ ਕੱਪ ਨੂੰ।
ਇਹਨੂੰ?
ਹੂੰ।
ਚਲੋ ਪੈਸਾ।
ਪਿਛਾਂ ਮੂੰਹ ਕਰ, ਉੱਤੇ ਨਾ ਚੱਲ, ਪਿਛਾਂ ਮੂੰਹ ਕਰ। ਚੱਲ ਹੁਣ ਕੱਸ ਕੱਸ।
ਚੱਲ ਚੱਲ, ਲੈ ਗਿਆ ਖਿੱਚ ਕੇ, ਪੰਮਾ ਲੈ ਗਿਆ। ਇੰਨਾ ਦਿਮਾਗ ਕਿੱਥੋਂ ਲਿਆਂਦਾ ਤੂੰ ਪੰਮਿਆ?
ਹੂੰ
ਇੰਨਾ ਦਿਮਾਗ ਕਿੱਥੋਂ ਲਿਆਣਾ ਤੂੰ? ਹੂੰ, ਦਿਮਾਗ ਕਿੱਥੋਂ ਲਿਆਉਣਾ ਇਹਨਾਂ ਦਾ?
ਹੂੰ
ਮੂੰਹ ਪਿਛਾਂ ਰੱਖ ਬਸ, ਇੰਨੀ ਕੁ ਮਿਹਰਬਾਨੀ ਕਰ, ਉੱਤੇ ਨਾ ਜ਼ਿਆਦਾ ਚੜ੍ਹ। ਇਹ ਬਹੁਤ ਕੁੱਤੀ ਚੀਜ਼ ਹੈ ਇਹ, ਕੁੱਤਿਆਂ 'ਚ ਕੁੱਤਾ ਇਹ। ਗਰੀਸ ਤਾਂ ਤੁਹਾਰਾ ਉਹਨੂੰ ਪੁਲੇ ਜਿਹੇ ਲਾ ਤੇ ਉਹਨੂੰ ਤਾਂ ਲਾਇਆ ਕੋਈ ਨੀ, ਗੁੱਲੇ ਨੂੰ ਤਾਂ
ਦਿੱਲੀ ਆਇਆ।
ਲਾਇਆ ਕਿੱਥੇ? ਦੁੱਗਲ ਕਿੱਧਰ ਨਿਕਲਿਆ? ਹਾਂ ਹਾਂ, ਕਿੰਦੀ ਕੱਸ ਕੇ ਵੇਖ ਲੈ ਫਿਰ।
ਪਤਾ ਨਹੀਂ ਕਿੱਧਰ ਗਿਆ ਜਾ।
ਪੰਮਾ ਹੀ ਕਹਿੰਦਾ ਲੌਕ ਕਿਵੇਂ ਪੈ ਜਾਣਾ, ਮੈਂ ਕਹਿੰਦਾ ਐਵੇਂ ਲੌਕ ਨਹੀਂ ਪੈਣਾ। ਹੁਣ ਆ ਸਾਨੂੰ ਇੱਥੇ ਜੁਗਾੜ ਲਾਉਣਾ ਪਊਗਾ ਕੋਈ ਨਾ ਕੋਈ ਇਹਦੇ ਵਿੱਚ, ਫਿਰ ਲੌਕ ਪਊਗਾ। ਪੰਮਾ ਕਹਿੰਦਾ ਪੈ ਜਾਏਗਾ, ਤੂੰ ਦੱਸ ਕਿਹੜੇ ਹਿਸਾਬ ਨਾਲ ਕਹਿੰਦਾ ਪੈ ਜਾਏਗਾ?
ਮੈਂ ਤੈਨੂੰ ਅੰਦਰ ਕੱਸੀ ਤੈਨੂੰ
ਕਿਹਨੂੰ ਕਿਹਨੂੰ ਵੀ ਨੂੰ ਕੱਸੀ ਆਵੇਗਾ ਤਾਂ ਫੇਰ ਹੈ।
ਪਰ ਆ ਆਹ ਨਾਲ ਲੱਗ ਜਾਣੀ ਇਹਦਾ ਇੰਜ ਬਰਾਬਰ ਆ ਗਈ ਖੜੇ ਲੱਗੇ ਦਾ।
ਹਾਂ, ਫਿਰ ਫੇਰ ਹੈਂ
ਮੈਂ ਤਾਂ ਕੱਖ ਦੇ ਥੱਲੇ,
ਤੂੰ ਕੀ ਆਖਿਆ ਜੀ?
ਮੈਂ ਕਿਹਾ ਤਾਂ ਐਵੇਂ ਥੱਲੇ ਲੱਗੀ ਜਾਵੇ।
ਅੱਛਾ ਅੱਛਾ, ਆਹੋ ਆਹੋ, ਲੱਗਣ ਪਤਾ ਗੁੜਕੇ ਦੋ ਲੱਕੜ ਦੇ ਲੱਭ ਕੇ ਲਿਆ ਜਿਹੜੇ ਕੱਢੇ ਨੇ ਆਪਾਂ, ਜਾਂ ਉੱਥੇ ਪਏ ਹੁੰਦੇ ਕਿਤੇ ਹੱਟੇ ਪਾਣੇ ਨੇ।
ਆਹ ਹੁਣ ਕਿਨਾਰੀ ਥਾਂ ਬਣਾਇਆ ਆਹ ਜਾਣੀ ਅੱਬਾ ਦਾ ਮੈਂ ਟਾਈਮ
ਨਹੀਂ, ਇੱਥੋਂ ਵੱਢ ਜੀ ਨਾ ਕਲਾਲੀ ਜ਼ਰੂਰ ਸੇਮ ਨਾਲ ਚ ਵੱਢ ਵੱਢ ਕੇ ਪਾਣੀ ਮੱਝਾਂ ਨੂੰ। ਤੈਨੂੰ ਉਹਨਾਂ ਨੇ ਬਰਸੀਨ ਇੱਥੇ ਵੱਢ ਲੈ ਕਿ ਕਲਾਲੀ ਪਾਣੀ ਨਹੀਂ ਕਿ ਕਲਾਲੀ ਪਾਣੀ
ਰਘੂ ਨਾਲ ਲੱਗੇ, ਰਘੂ ਵੱਡੇ ਦਾ ਹੈ, ਰਘੂ ਵੱਡੇ ਦਾ ਹੈ।
ਰਘੂ ਤਾਂ ਵੱਢ ਲੈਦਾ, ਉਹਨਾਂ ਨੂੰ ਤਾਂ ਖੋਲ ਲੈ। ਹਾਂ, ਪੈਪ ਨਾਲ ਚਲਾ ਯਾਰ, ਚੂੜੀਆਂ ਤੇ ਵੱਜ ਜੇ ਨਿਕਲ ਆਇਆ ਜੀ।
ਨਹੀਂ
ਆਪਾਂ ਕਰ ਰਹੇ ਜੀ ਰਿਪੇਅਰ ਇਹਦੀ Matharu ਦੀ, ਤਕਰੀਬਨ ਸਮਾਨ ਸਮੂਨ ਵਗੈਰਾ ਖੁੱਲਿਆ ਪਿਆ, ਐਲੀਵੇਟਰ ਤੇ ਪੱਲੇ ਦਾ ਆਪਾਂ ਤੁਹਾਨੂੰ ਬੁੱਛ ਦਿਖਾਉਂਦੇ, ਸ਼ਾਇਦ ਪੱਲਾ ਹੀ ਨਾ ਬਦਲਣਾ ਪੈ ਜਾਏ ਕਿਤੇ ਆਪਾਂ ਨੂੰ ਅੱਗੇ ਦਾ। ਆਹ ਹੁਣ ਪੂਛ ਸਿੱਧੀ ਕਰਨੀ ਕਿ ਨਹੀਂ ਕਰਨੀ, ਦੁੱਗਲ ਟਰੈਕਟਰ 'ਚ ਠੋਕੀ ਹੈ, ਇੱਥੇ ਹੀ ਕੁੱਬ ਪਾਤਾ ਹੈ। ਠੀਕ ਹੈ ਨੀ ਪੰਮਿਆ? ਮੈਂ ਕਿਹਾ ਉਹੀ ਕੰਮ ਥ੍ਰੈਸ਼ਰ ਉਹਨਾਂ ਕੋਲ ਪਵਾ ਕੇ ਛੱਡਾਂਗੇ ਉਹਨਾਂ ਨੂੰ, ਜਿਹੜਾ ਉਹਨਾਂ ਮੈਂ ਜੰਮੂ ਨਹੀਂ ਜਾਣਾ, ਉਹ ਦੋ ਦਿਨ ਉਹ ਇੱਥੇ ਲਵਾ ਲੈਣੇ। ਠੀਕ ਹੈ ਨੀ?
ਠੀਕ ਹੈ ਨਾ
ਉਹਨਾਂ ਨੂੰ ਕੋਈ ਲਾਵਾਂ ਤੇ ਕਿੱਤਾ ਉਹਨਾਂ ਨੂੰ ਲੱਗੇ ਹੌਲੀ ਹੌਲੀ। ਪਹਿਲਾਂ ਤਾਂ ਪੌੜੀ ਤੇ ਦੋ ਦਿਨ ਦਾ ਖਾ ਜਾਣਾ ਜਿਹੜੀ ਵਿੰਗੀ ਕਰਕੇ ਲੈ ਆਣੇ।
ਹੱਥ ਲਾਵੇਂ
ਇਹਦੇ ਛਾਂਟ ਲੱਗਣੀ ਨਾ ਥੋੜੀ ਜਿਹੀ ਨਾ ਬੈਰਿੰਗ ਤੇ।
ਹਨਾ।
ਹੂੰ,
ਪੌੜੀ ਮੈਂ ਮੈਂ ਜਵਾਦ ਇੱਥੇ ਰਹਿੰਦੀ ਖੜੇ ਸੀ, ਇਹ ਤੱਕ ਉਂਝ ਤੱਕ ਚੁੱਕੀ ਚੰਗੀ ਹੋ ਗਈ, ਛੇੜ ਕੋਲ ਜਾਂਦੀ ਖੜੇ।
ਕਿੱਥੇ ਖੋਲ ਕੇ ਕਿ ਉਂਝ ਹੀ? ਅੱਛਾ, ਉਹ ਨਾ ਨਿਕਲ ਚੱਲੀ ਉਹਨਾਂ ਉਹਨਾਂ ਹੁਣ ਪੈ ਪੌੜੀ ਆਪਣੇ ਕੋਲ ਵਿੰਗੀ ਹੋ ਗਈ, ਨਿਕਲ ਜੀ ਫਾਇਦਾ। ਉਹਨਾਂ ਦਾ ਭੱਜਣਾ ਪੈਣਾ, ਨਾਲ ਦੂਜੇ ਨੂੰ ਭਜਾ ਤਾ ਸੀ ਵੀ ਮੈਨੂੰ ਤਾਂ ਪੈਸੇ ਅੱਧੇ ਮਿਲਣੇ ਨੇ ਕਿਉਂਕਿ
ਹੂੰ ਲੈ ਦੋ ਕਰਦੇ ਨੇ ਦੋ ਲੈ।
ਹਾਂ ਹੂੰ
ਨਹੀਂ ਭੱਜ ਇਹ ਆਪ ਫਿਰ ਕੋਈ ਚੀਜ਼
ਨਹੀਂ ਆ, ਉਹ ਦੂਜੇ ਨੇ ਭਜਾਇਆ ਹੀ ਉਹਨੂੰ, ਉਹ ਆਪ ਨਹੀਂ ਭੱਜਦਾ ਸੀ, ਦੂਜੇ ਨੇ ਭਜਾਇਆ ਉਹਨੇ।
ਆਪ ਨੇ ਜੋ ਚੀਜ਼ ਚੀਜ਼ ਟੁੱਟ ਜਾਂਦੀ ਨਾ, ਚਰਚੀ ਆਖਣ ਲੱਗ ਪੈਂਦਾ ਸੀ।
ਪਤਾ ਕਿਉਂ ਭਜਵਾਇਆ ਉਹਨਾਂ? ਆਹ ਵੀ ਡੰਡ ਲਾ ਤੀ ਮੇਰੀ ਮਸ਼ੀਨ ਦੇ।
ਡੰਡ, ਹਾਂ, ਡੰਡ ਲਾਤੀ।
ਤੇ ਅਸੀਂ ਕਿਵੇਂ ਆ ਮਸ਼ੀਨ ਦੀ ਡੰਡ ਲਾ ਦਿੱਤੀ ਨੇ ਨਾ।
ਪਤਾ ਨਹੀਂ ਗਾਲ ਦੇ ਵਿੱਚ ਕੱਢ ਦਿੰਦਾ ਸੀ।
ਹੂੰ, ਮੇਰੀ ਮਸ਼ੀਨ ਦੀ ਡੰਡ ਲਾ ਦਿੱਤੀ ਹੈ। ਐਤਕੀ ਲਗਾਇਆ ਕਿ ਬੰਦਿਆਂ ਦੇ ਵੀ ਡੰਡ ਲਵਾਤੀ ਇਹਨੇ, ਭਜਾ ਹੀ ਦਿੱਤੇ ਇਹਦੇ। ਹੁਣ ਆਖਣਾ ਆ ਜਾਓ, ਆ ਚਹਿਲ ਜਿਹੀ ਲਾ ਕੇ ਇੱਥੇ ਰੱਖੀ ਪਈ ਸੀ ਉੱਤੇ ਜੜਾ ਪਿੱਛੋਂ ਬੜੀ ਪਈ ਮਾੜੀ, ਜਦੋਂ ਗਿਆ ਨਾ ਟੱਕਾਂ ਦੇ ਵਿੱਚ ਹੀ ਪਈ ਸੀ।
ਉੱਥੇ ਪਾਈ ਹੋਣੀ ਹੈ।
ਆਹ ਇਹ ਚੋਕ ਹੀ ਹੋ ਜਾਂਦੀ ਵਾ, ਚੋਕ ਕਿਵੇਂ ਹੋ ਜਾਂਦੀ ਬਾ ਇੱਕ ਹਿਸਾਬ ਕਰ ਦਿਓ।
ਆ ਨਾ ਇੱਧਰ ਲਿਆਂਦਾ ਹੋਣਾ, ਆਪ ਉੱਥੋਂ ਲਿਆਂਦਾ ਨਾ। ਨਹੀਂ, ਆ ਇਹਨੇ ਇੱਧਰ ਚੜਾਈ ਹੋਣੀ ਜਾ।
ਹੂੰ,
ਹੂੰ।
ਇੱਕ ਦੋ ਚਰਾ ਜੋ ਲਾਗ ਲੁਕ ਪਾਈ ਫਿਰ ਆਂਹਦਾ ਇਹ ਨਹੀਂ ਚੱਲਣੀ ਆਂਦਾ ਇਹ। ਆਂਹਦਾ ਜਿੰਨਾ ਮਰਜ਼ੀ ਜੋਰ ਲਾ ਚੱਲਣੀ ਨਹੀਂ। ਮੈਂ ਚਲਾ ਦੇਣੀ ਸੀ ਜੇ ਮੈਂ ਉੱਥੇ ਹੁੰਦਾ ਤਾਂ। ਬਾਕੀ ਮੈਂ ਮੰਗਿਆ ਤੁਸੀਂ ਮਗਰੋਂ ਤੁਸੀਂ ਖਲਾਰਾ ਪਾ ਕੇ ਬਹਿ ਗਏ ਜੀ। ਬਸ ਇੱਕ ਹੀ ਚੱਲੀ ਮੈਂ ਮਸ਼ੀਨ, ਉਹ ਵੀ ਆ ਕੇ ਮੈਨੂੰ ਹੀ ਚਲਾਉਣੀ ਪਈ ਕੁੜੀ ਇੱਕ ਦਿਨ ਚ ਰਾਤ ਰਹਿ ਕੇ ਤੇ ਫਿਰ ਹੀ ਮੈਨੂੰ ਆ ਕੇ ਚਲਾਉਣੀ ਪਈ।
ਗਰੀਬ ਨੂੰ ਸੁੱਕਾ ਦਾ ਉਹ
ਇਹ ਆਂਦਾ ਮੈਂ ਕਰਦਾ ਰਹਾਂ ਗਰੀਸ ਹੈ
ਪੈ
ਇਹਨੇ ਗਰੀਸ ਕਰੇ।
ਪੈ
ਪੈਰ ਬਾਹ ਆਂਦਾ ਮੈਂ ਗਰੀਸ ਕਰਦਾ ਰਹਾਂ, ਝੂਠ ਕਿਉਂ ਮਾਰਨਾ?
ਪੈ ਉਹ ਟੁੱਟੀ ਕਿਸੇ ਦਿਨ
ਆਹ ਤੂੰ ਆਨੇ ਇੱਕ ਦਿਨ ਬਾਅਦ ਚ ਟੁੱਟੀ ਪੈਪ।
ਰਗੋ ਤੇ ਮੈਂ ਕੀਤਾ ਨਾ ਗਲੀ ਹੈ ਤੇ ਉਦੋਂ ਫਿਰ ਟੁੱਟ ਗਈ।
ਹੂੰ, ਆਹੋ, ਤੇ ਤੂੰ ਆਂਦਾ ਦੂਜਾ ਗਰੀਸ ਕਰਦਾ ਰਹਿਣਾ।
ਚੱਕਰ ਦਾ ਵੀ ਦੇ ਕਰਨ ਦੇ। ਕਿਹੜੇ?
ਪਰਲਾ ਨਹੀਂ ਤਾਂ ਪਰਾਂ ਕਰ ਦੇ, ਕੱਲਾ ਕੱਲਾ ਕੱਢ ਲੈ ਬਾ ਫਿਰ ਹੌਲਾ ਇਹਨੂੰ ਕੱਲੇ ਨੂੰ ਕੱਢ ਲਿਓ।
ਹਾਂ,
ਪੰਮੇ ਪਾ ਹੱਥ ਉਹ ਕੱਲਾ ਲਾ ਦਿੰਦਾ ਸੀ ਜਿਹੜਾ ਕੁੱਲੀ ਨੀ ਗਾ ਸੀ ਮਾੜਿਆਂ ਵਾਲਾ। ਪਰਾਂ ਉਹਨੂੰ ਤੱਕ ਲੈ, ਪਰਾਂ ਕਰੀ ਖੜ ਜਾ, ਚੱਲ ਤੱਕ ਲੈ। ਸਲੀਬਾਂ ਹਲੋ ਬਟ ਮੈਨੂੰ ਲੱਗਦਾ ਨਵੀਆਂ ਪੈਣੀਆਂ ਨੇ। ਚੱਲ ਹੁਣ ਇਹਨੂੰ ਲਿਆ
ਹਿੰਦੀ ਪਾਣੀ ਚ ਨਹੀਂ
ਲਿਆ ਹੁਣ ਥੱਲੇ ਲੈ ਵਿੱਚ ਛੱਡਿਆ ਹੀ ਕੋਈ ਨੇ ਗਰੀਸ ਦੇ ਥਾਂ ਤੇ।
ਗੁੱਲੀਆਂ ਹੀ।
ਗੁੱਲੀ ਲੱਟ ਹੀ ਬਣਾਇਆ ਪਿਆ ਗੁੱਲੀ ਗਰੀਸ ਨੂੰ ਵਿਖਾਵਾ ਤੇ ਚੱਲੇ ਹੈਂ।
ਉਹ ਟੁੱਕਦਾ ਰਿਹਾ, ਉਹ ਤੇ ਖੁੱਲ ਕੇ ਟੁੱਕਦਾ ਰਿਹਾ।
ਕਿਹੜਾ
ਪੱਟੀ ਆ, ਖੋਤਰੀ ਆ ਨਾਲ।
ਨਹੀਂ, ਮੈਂ ਤਾਂ ਗਲੀਹ ਮਾਰਾ ਹੈ, ਬਾਕੀ ਇੰਨਾ ਦਾ ਕੋਈ ਨਹੀਂ ਪਤਾ ਲੱਗ ਲੱਖੀ ਦੇ ਦੁਬਾਰਾ ਮਾਰਾ ਉਵੇਂ ਤਾਂ ਉਵੇਂ ਹੀ।
ਕਿੰਨੇ
ਲਾਸਟ ਤਾਂ ਤੇਰੇ ਕੋਲ ਰਹੀ ਹੋਣੀ।
ਕੰਮ ਤਾਂ ਤੇਰੇ ਨੇ ਆ, ਸਲੀਬ ਦੀ ਡੰਡ ਲੱਥੀ ਵੀ ਆ।
ਇਸ ਵਾਰ ਹੁੱਕਾ ਹੈ।
ਅਗਾ ਉਹ ਵੀ ਹੁੱਕੇ ਬਣ ਅੰਦਰਲੇ ਵੀ।
ਬੁੱਛਾਂ ਦੇ ਥਾਂ ਉਹ ਮੈਂ ਗਰੀਸ ਕਿਉਂ ਨਹੀਂ ਕਰਦੇ ਰਹੇ ਜੇ?
ਗਲੀਹ ਪੈ ਟੁੱਟ ਗਈ ਸੀ।
ਤੇ ਪਿਛਲੀ ਤੇ ਗਈ ਸੀ ਕਿ ਨਹੀਂ? ਹੂੰ, ਆਹ ਤੇ ਗਈ ਸੀ ਪੈਪ ਕਿ ਨਹੀਂ?
ਇਹਦੇ ਕੋਲ ਨਵੇਂ ਪਾਏ ਨਾ ਪੌਥੇ ਨਹੀਂ।
ਜਾ ਪੰਮੇ ਗਲੀਸ ਕੋਨੇ ਡੰਡ ਲਾਤੀ ਆ। ਗੁੱਲੀ ਦਾ ਕੀ ਬਣਾਇਆ ਵੀ ਜੋ ਮੈਦਾਨ ਹੀ ਨਹੀਂ ਹੁੰਦੀ ਜਿਹੜੀ।
ਸਾੜੀ ਜਲਦੀ ਨਾ ਵੇ
ਹਾਂ, ਆ ਦੇਖੋ ਜੀ ਪੰਮੇ ਡਰਾਈਵਰ ਦੇ ਕੰਮ ਨੇ, ਵੇਖ ਲੈ। ਗੁੱਲੀ ਹੋਰ ਇੱਕ ਦਿਨ ਚੱਲਦੀ ਤੇ ਗੁੱਲੀ ਤੇ ਬੱਸ ਹੀ ਹੋ ਜਾਣੀ ਸੀ।
ਇੰਦੇ ਨਾਲ ਉਹਦੇ ਹੱਥ ਨਾਲ ਕੱਟ ਕੱਟਣ ਦੇ।
ਕਿੰਨੇ ਨਾਲ ਆ?
ਹੜ ਜਾਣੇ ਹੁਣ ਤਾਂ ਲੈ।
ਹੈਗਾ ਪੱਲਾ ਵੱਡਾ ਵੀ
ਹਾਂ, ਪੱਕਾ ਠੀਕ ਹੈ।
ਉੱਤੋਂ ਘਟਾਣਾ ਪੈਣਾ, ਇੱਥੇ ਨਹੀਂ ਹੱਥ ਨਹੀਂ ਕਰਨਾ,
ਨਾ ਕੱਢਣਾ ਹੀ ਨਹੀਂ, ਅੜਾ ਪਿਆ ਪੱਲਾ ਜਿਹਾ।
ਕੱਢਣਾ ਪੈਣਾ ਹੀ ਹੈ ਇਹਦੇ ਵਿੱਚ।
ਆਏ ਤਾਂ ਰਾਤ ਨੂੰ
ਆਹ ਦੇਖੋ ਜੀ, ਇਹਦਾ ਕੀ ਬਣਿਆ ਪਿਆ, ਇਹਦੇ ਬਾਰੇ ਜ਼ਰੂਰ ਆਪਾਂ ਨੂੰ ਦੱਸਿਆ ਜੇ।
ਅਸੀਂ ਘਟਾਉਂਦੇ ਰਹੇ ਸੀ ਨਾ, ਪੱਲਾ ਹੀ ਨਹੀਂ ਆਦਾ।
ਨਹੀਂ ਕੱਢਦੇ ਇਹ।
ਕਿਹੜਾ
ਤੇ ਘਟਾਏ ਤਾਂ ਹੈਗੇ ਜਦੋਂ ਬਾਅਦ
ਕੋਣ ਨਹੀਂ ਕਟੇ ਕੁੜੇ
ਦੋ ਬੰਦ ਕਰਕੇ ਲਈ ਫਿਰੇ ਜੇ, ਸਾਰੇ ਚੱਕਰ ਦਾ ਘਟਾ ਕੇ ਵੜਦੇ ਰਹੇ
ਕੀ ਵੜਦੇ ਕਿੱਥੇ ਰਹਿ ਨਾ, ਇਵੇਂ ਇਹ ਚੈਨ ਲੈ ਗਈ ਤੇ ਨਾ ਬਸ ਲੋੜ ਹੀ ਨਹੀਂ।
ਇਵੇਂ ਚਲਾ
ਤੇ ਚੱਕਰ ਘਟਾਏ ਤਾਂ ਗਏ, ਹੁਣ ਘਟੇ ਹੀ ਹੋਏ ਨੇ ਸਾਰੇ।
ਆਹੋ, ਤੇ ਉਹਨੂੰ ਲਾ ਕੇ ਰੱਖੋ, ਘੁੰਮਦਾ ਤਾਂ ਕਰੀ ਜਾਣਾ ਟੈਟ ਏ।
ਘੁੰਮਦਾ ਹੱਟਣਾ ਨਹੀਂ ਫਿਰ ਹੋਣਾ।
ਹੂੰ ਉੱਤੇ ਜਾ ਹਾਂ ਪੰਮਿਆ।
ਚਾ ਚਾ ਲਾ। ਹਾਂ,
ਚੈਨ ਲੋ ਲਾਉਂਦੀ ਇੱਥੇ ਲਾਵੇਂ ਨਿੱਕੀ ਹੱਥ
ਨਹੀਂ, ਇਹ ਲਾਉਂਦੇ ਹੱਟਾਂ ਦਾ ਵੈਸੇ ਉੱਥੇ ਲੈਟ ਨਾ ਠੋਕਦੀ ਕਿਤੇ। ਵਾਇਰਿੰਗ ਤਾਂ ਸਹੀ ਜਾਂਦਾ, ਖੁੱਲਦਾ ਨਹੀਂ, ਖੁੱਲਦਾ ਨਹੀਂ।
ਇਹ ਤਾਂ ਨਹੀਂ
ਛੈਣੀ ਲੈ ਲੈਂਦਾ
ਚਾਰੀ ਨਾਲ ਨਾ
ਕੀ ਕਚਰਾ ਉੱਡੇ ਦਾ।
ਕਚਰਾ ਦਾ ਅੰਦਰ ਹੱਟ ਵਾ।
ਇਵੇਂ ਤਾਂ ਆਪਾਂ ਸਾਰੀ ਦਿਹਾੜੀ ਨੀ ਖੋਲ ਸਕਦੇ ਜਿਵੇਂ ਲੱਗਾ ਖੜਾ। ਹੂੰ ਇਵੇਂ ਤਾਂ ਅੱਧੀ ਦਿਹਾੜੀ ਨਹੀਂ ਖੁੱਲਣਾ। ਆਪਾਂ ਜੀ ਆਪਣੀ ਮਸ਼ੀਨ ਚੱਲਦੀ ਰਹੀ ਆ ਪਾਰ, ਆਪਾਂ ਮਸ਼ੀਨ ਕੋਲੋਂ ਦੋ ਦਿਨ ਮੰਗੇ ਸੀ ਕਿਉਂਕਿ ਤਾਰਾਂ ਦੇ ਪਾਰ ਜਾਣਾ ਪੈਂਦਾ ਸੀ ਮਸ਼ੀਨ ਲੈ ਕੇ। ਤੇ ਪੰਮਾ ਦਾ ਮੈਂ ਅਰਦਾਸ ਰੱਖੀ ਵੀ ਦੋ ਦਿਨ ਸਾਡਾ ਸਹੀ ਸੀਜ਼ਨ ਲਵਾ ਦੇ, ਉਹਦੇ ਬਾਅਦ 'ਚ ਭਾਵੇਂ ਤੋਂ ਖਰਾਬ ਖਰੂਬ ਹੋ ਜੀ ਹੋਣਾ ਇਹ ਤਾਂ। ਦੇਖੋ ਜੀ, ਆ ਦੇਖੋ ਪੱਲੇ ਦੇ ਹਾਲਾਤ ਕੀ ਨਿਕਲਿਆ। ਆਹ ਦੇਖੋ ਗੁੱਲੀਆਂ ਕਿਵੇਂ ਹੋਈਆਂ ਪਈਆਂ ਨੇ, ਇਹ ਤਾਂ ਬਣੀ ਪਈ ਉਹ ਜੀ
ਲਾ ਨਹੀਂ ਦੇ ਉੱਤੇ।
ਮਦਾਨੀ ਮਦੂਣੀ ਜੀ ਜੁਗਾੜ ਹੁੰਦਾ ਜਿਹੜਾ ਉਹ ਬਣਿਆ ਪਿਆ ਗੁੱਲੀ। ਬਾਕੀ ਦੋ ਗੁੱਲੀਆਂ, ਹੁਣ ਇੱਕ ਸਲੀਬ ਆਪਣੀ ਟੁੱਟੀ ਨਿਕਲੀ ਆ। ਦੇਖੋ ਜੀ, ਇਹਨੇ ਆਪਣੇ ਦੋ ਦਿਨ ਪੂਰੇ ਕਰਾਤੇ ਆ ਕਿਵੇਂ ਵੀ ਕਿਵੇਂ ਕਰਕੇ। ਤੇ ਹੁਣ ਆਪਾਂ ਦਿਖਾਉਂਦੇ ਆ, ਦੇਖੋ ਪੱਲਾ ਤੁਹਾਨੂੰ ਦਿਖਾਉਂਦੇ, ਜਿਵੇਂ ਕਿ ਆਹ ਪੱਲਾ ਪਿਆ ਜੀ ਇੱਥੇ, ਯਾਨੀ ਕਿ ਪੂਰਾ ਖਰਾਬ ਹੋ ਗਿਆ ਪੱਲਾ, ਬੁੱਛਾ ਮੱਛਾ ਦਾ ਜੁਗਾੜ, ਉਹ ਸਲੀਬ ਪਰ ਟੁੱਟੀ ਵੀ ਆ। ਤੇ ਸਕ੍ਰੈਪ ਵੀ ਬਹੁਤ ਪਿਆ ਆਪਣੇ ਕੋਲ ਵੇਚਣ ਵੇਚਣ ਵਾਸਤੇ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਆਪਾਂ ਦਸ਼ਮੇਸ਼ ਕੋਲੇ, ਤੁਹਾਨੂੰ ਦਸ਼ਮੇਸ਼ ਬਾਰੇ ਦਿੰਦੇ ਆ ਜੀ ਜਾਣਕਾਰੀ ਥੋੜ੍ਹੀ ਜਿਹੀ। ਇਹਦੇ ਡਰਾਈਵਰ ਕਿਉਂ ਭੱਜਦੇ ਆ, ਕਾਰਨ ਕੀ ਆ, ਇਹਦੇ ਬਾਰੇ ਤੁਹਾਨੂੰ ਦੱਸਦੇ ਆਪਾਂ। ਤੁਸੀਂ ਚੈੱਕ ਦੇਖੋ, ਮਸ਼ੀਨ ਦੇ ਵਿੱਚ ਕੋਈ ਕਮੀ ਨਹੀਂ ਹੈ, ਕਿਸੇ ਗੱਲ ਦੀ ਕਮੀ ਨਹੀਂ। ਇੱਕੋ ਇਹਦੇ 'ਚ ਕਮੀ ਹੈਗੀ ਆ ਇਹਦੀ ਸ਼ੀਟ ਦੀ, ਬਸ ਸ਼ੀਟ ਕਰਕੇ ਡਰਾਈਵਰ ਭੱਜਦੇ ਆ ਵੀ ਸ਼ੀਟ ਥੋੜ੍ਹਾ ਕਲੱਚ ਥੋੜ੍ਹੀ ਜਿਹੀ ਦਿੱਕਤ ਆਉਂਦੀ, ਨੱਪਣ ਲੱਗੇ ਥੋੜ੍ਹੀ ਸਮੱਸਿਆ ਆਉਂਦੀ ਡਰਾਈਵਰ ਨੂੰ, ਉਹਦੇ ਕਰਕੇ ਡਰਾਈਵਰ ਭੱਜਿਆ ਜੀ।
ਤੇ ਹੁਣ ਆਪਾਂ ਜੀ ਤੁਹਾਨੂੰ ਦਿਖਾਉਂਦੇ ਇਹਦੇ ਬਾਰੇ। ਦੇਖੋ ਜੀ, ਆਪਾਂ ਇਹਦੇ ਥੋੜ੍ਹੇ ਜਿਹੇ ਬਦਲਾਅ ਕਰਨੇ ਆ ਸੀਜ਼ਨ ਤੋਂ ਹੁਣ, ਯਾਨੀ ਕਿ ਬਾਅਦ ਵਿੱਚ ਆਪਾਂ ਕਰਨੇ ਆ। ਦੇਖੋ, ਜਿਹੜੇ ਵੀਰ ਮੇਰੇ ਕਹਿੰਦੇ ਆ ਨਾ ਦੂਜਾ ਮਸ਼ੀਨਾਂ ਸਾਡੀਆਂ ਦਾਣੇ ਮਾਰਦੀਆਂ ਨੇ, ਮੱਖੀ ਆਉਂਦੀ ਆ ਵਗੈਰਾ, ਆਹ ਦੇਖੋ ਆਪਾਂ ਪੱਖੇ ਦੀ ਪੁਲੀ ਯਾਨੀ ਕਿ ਦਸ ਦੀ ਪਾਈ ਆ ਇਹਨੂੰ। ਇਹ ਪੁਲੀ ਦਾ ਵੀ ਜੁਗਾੜ ਲਾਇਆ। ਦੇਖੋ ਜੀ, ਆਪਾਂ ਨੂੰ ਸਿੰਗਲ ਡਬਲ ਪੁਲੀ ਨਹੀਂ ਮਿਲੀ ਦੁੱਪੜ, ਆਪਾਂ ਦੇਖੋ ਕੱਲੀਆਂ ਕੱਲੀਆਂ ਪੁਲੀਆਂ ਠੋਕੀਆਂ, ਜਿਵੇਂ ਕਿ ਸਿੰਗਲ ਸਿੰਗਲ ਕਰਕੇ। ਉੱਪਰ ਪਰੇ ਵਾਲੀ ਸਿੰਗਲ ਆ, ਆ ਵੀ ਸਿੰਗਲ ਆ ਜੀ, ਯਾਨੀ ਕਿ ਇਹਦੀ ਹਵਾ ਪੂਰੀ ਤੇਜ਼ ਕਰਤੀ ਤੇ ਪੱਖੇ ਦੀ ਬਿਲਕੁਲ ਓਕੇ ਬਣਾਤਾ ਆਪਾਂ ਇਹਨੂੰ। ਤੇ ਤੁਹਾਨੂੰ ਆਪਾਂ ਦੱਸਦੇ ਹੋਰ ਜੁਗਾੜ ਇੱਕ ਇਹਦਾ। ਇਹਦਾ ਦੇਖੋ ਜੀ, ਇਹਦੀ ਜ਼ਿਆਦਾ ਸਮੱਸਿਆ ਆਉਂਦੀ ਆ ਰਬੜ ਵਿੱਚ, ਹੁੰਦੀ ਤਾਂ ਵਿਸ਼ਾਲ ਦੇ ਵੀ ਰਬੜਾਂ ਨੇ। ਬਾਕੀ ਆਪਾਂ ਆਹ ਕੱਢ ਕੇ ਆਪਾਂ ਕਰਨੇ ਜੀ ਇੱਥੇ ਬੈਰਿੰਗ ਇਹਨਾਂ ਜਗ੍ਹਾ 'ਤੇ। ਇਹ ਬੈਰਿੰਗ ਹੋਣਗੇ ਤੇ ਫਿਰ ਇਹ ਕੰਮ ਚੱਲੂਗਾ ਸਹੀ ਵੀ, ਯਾਨੀ ਕਿ ਫਿਰ ਰਬੜਾ ਖਾਣ ਦਾ ਧੰਦਾ ਹੀ ਖਤਮ ਹੋ ਜਾਣਾ ਇਹਦਾ, ਸਮੱਸਿਆ ਹੀ ਸਾਰੀ ਹੱਲ ਦੂਰ ਹੋ ਜਾਣਾ। ਜਿੱਦਾਂ ਕਿ ਰਬੜਾ ਰੂਬੜਾ ਖਾਂਦੀ ਹੈ ਮਸ਼ੀਨ, ਇਹ ਜਦੋਂ ਢਿੱਲੀਆਂ ਹੋ ਜਾਂਦੀਆਂ ਫਿਰ ਮਸ਼ੀਨ ਐਂ ਮਾਰਨ ਲੱਗ ਜਾਂਦੀ ਹੈ, ਮਾਰਨ ਕੇ ਮਾਰਨ ਕਾਰਨ ਆਹ ਰਬੜਾਂ ਢਿੱਲੀਆਂ ਹੁੰਦੀਆਂ। ਤੇ ਇਹ ਆਪਾਂ ਇਹਦਾ ਮਸਲਾ ਲੱਗੀ ਕੱਢਣਾ ਆਪਾਂ ਸਾਰਾ। ਤੇ ਇਹਦਾ ਇੱਕ ਹੋਰ ਆਪਾਂ ਤੁਹਾਨੂੰ ਦੱਸਦੇ, ਇੱਕ ਜੀ ਆਪਾਂ ਦੀ ਬਣਾਉਣੀ ਹੈ ਛਤਰੀ ਨਵੀਂ, ਬਿਲਕੁਲ ਨਵੀਂ ਬਣਾ ਦੇਣੀ ਆ। ਇਹ ਫਾਈਬਰ ਦੀ ਹੈ, ਆਪਾਂ ਤਾਰ ਦੇਣੀ ਆ ਛਤਰੀ, ਇਹ ਥੋੜ੍ਹੀ ਜਿਹੀ ਹੋਰ ਭੈੜੀ ਜਿਹੀ ਲੱਗਦੀ ਆ। ਤੇ ਇਹ ਤਾਰ ਕੇ ਤੇ ਦੂਜੀ ਦੇਖੋ ਜੀ, ਇੱਧਰ ਵੀ ਆਪਾਂ ਵੀ ਯਾਨੀ ਕਿ ਹੋਊਗਾ ਦੋਨਾਂ ਪਾਸੇ, ਇੱਧਰ ਵੀ ਆਪਾਂ ਬਰਾਕਟੀਆਂ ਦਾ ਕੱਢ ਹੀ ਦੇਣੀ ਆ, ਇੱਥੇ ਬੈਰਿੰਗ ਕਰ ਦੇਣੇ ਆ, ਉੱਪਰ ਵਾਲੀ ਬਰਾਕਟੀ, ਥੱਲੇ ਵਾਲੇ ਬਾਕੀ ਬਰਾਕਟੀਆਂ ਰਹਿਣਗੀਆਂ ਜਿਵੇਂ ਰਬੜ ਵਗੈਰਾ। ਆਹ ਆਪਾਂ ਕੱਢਾਂਗੇ, ਇਹਦਾ ਕਰਾਂਗੇ ਜੀ ਆਪਾਂ ਆਹ ਦੂਸਰਾ ਬੈਰਿੰਗ ਕਰਾਂਗੇ। ਤੇ ਬਾਕੀ ਜੀ ਓਕੇ ਆ। ਬਾਕੀ ਮਸ਼ੀਨ ਨੂੰ ਗਰੀਸ ਗਰੂਸ ਵਗੈਰਾ ਕਿਸੇ ਬੈਰਿੰਗ ਨੂੰ ਨਹੀਂ ਵੱਜਿਆ। ਦੇਖੋ ਜੀ, ਇੱਦਾਂ ਸੁੱਕੀ ਚੱਲੀ ਆ ਜਿੰਨਾ ਚਿਰ ਚੱਲੀ ਆ। ਬੰਦੇ ਬਹੁਤ ਵਧੀਆ ਸੀ ਨਾ ਬੰਦੇ ਜਿਹੜੇ ਆਪਣੇ ਨਾਲ ਆ, ਜਿੱਦਾਂ ਕਿ ਹੁਣ ਮਾਲਕ ਵੀ ਚੰਗੇ ਸੀ ਵੀ ਉਹਨਾਂ ਕਿਹਾ ਗਰੀਸ ਤਾਂ ਆਪਾਂ ਕਰਨਾ ਹੀ ਨਹੀਂ, ਇਹਦੇ ਨੇੜੇ ਗਰੀਸ ਤਾਂ ਲਿਜਾਣਾ ਹੀ ਨਹੀਂ, ਕਿਉਂਕਿ ਗਰੀਸ ਜਿੰਨਾ ਆਪਾਂ ਇਹਨੂੰ ਜ਼ਿਆਦਾ ਕਰਾਂਗੇ ਗਰੀਸ ਓਨਾ ਖਤਮ ਹੋਊਗਾ, ਖਤਮ ਹੋਊਗਾ ਤੇ ਫਿਰ ਗਰੀਸ ਹੋਰ ਲਿਆਉਣਾ ਪਊਗਾ, ਹੋਰ ਲਿਆਉਣ ਕਰਨਾ ਫਿਰ ਆਪਾਂ ਨੂੰ ਪੈਸੇ ਲੱਗਣਗੇ। ਤਾਂ ਕਰਕੇ ਉਹਨਾਂ ਨੇ ਗਰੀਸ ਵਾਲਾ ਧੰਦਾ ਹੀ ਖਤਮ ਕਰਤਾ, ਗਰੀਸ ਤਾਂ ਕੀਤਾ ਹੀ ਨਹੀਂ ਜਮਾਂ ਹੀ ਬਿਲਕੁਲ ਮਸ਼ੀਨ ਨੂੰ ਕਿਸੇ ਬੈਰਿੰਗ ਨੂੰ। ਦੇਖੋ ਤੁਸੀਂ ਕਿੰਨੇ ਬੈਰਿੰਗ ਤੁਹਾਨੂੰ ਦਿਖ ਰਿਹਾ, ਕਿਸੇ ਨੂੰ ਕੋਈ ਗਰੀਸ ਦਿਸ ਰਿਹਾ? ਇਹ ਬੈਰਿੰਗ ਚੈੱਕ ਕਰਨ ਨੂੰ ਗਰੀਸ ਦਿਖ ਰਿਹਾ, ਇਹਨੂੰ ਵੀ ਨਹੀਂ ਗਰੀਸ ਹੈਗਾ। ਯਾਨੀ ਕਿ ਗਰੀਸ ਤਾਂ ਨੇੜੇ ਲੈ ਕੇ ਨਹੀਂ ਗਏ ਬੰਦੇ। ਹੋਰ ਤੁਹਾਨੂੰ ਦਿਖਾਉਂਦੇ ਆ, ਆਹ ਬੈਰਿੰਗ ਚੈੱਕ ਕਰੋ, ਇਹਨੂੰ ਵੀ ਗਰੀਸ ਬਿਲਕੁਲ ਫੁੱਲ ਫੁੱਲ ਕੀਤਾ ਬੰਦਿਆਂ ਨੇ। ਬਾਕੀ ਹਾਈ 'ਚ ਠੱਲ ਠੁੱਲ ਕੇ ਗਿਆ, ਭੱਜਣ ਦੀ ਕੀਤੀ ਹੁਣ। ਦੇਖੋ ਇੰਨੀ ਕਾਹਲੀ ਸੀ ਵਿੱਚ ਹਾਈ ਦੇ ਵਿੱਚ ਠੱਲ ਕੇ ਭੱਜਿਆ ਮਸ਼ੀਨ, ਲੋ ਵੀ ਨਹੀਂ ਕੀਤਾ ਉਹਨਾਂ ਤੋਂ, ਬਹੁਤ ਕਾਹਲੀ ਸੀ ਬੰਦਿਆਂ ਨੂੰ। ਤੇ ਗਰੀਸ ਦੇਖੋ ਤੁਸੀਂ, ਗਰੀਸ ਪੂਰਾ ਓਰੀਜਨਲ ਕੀਤਾ ਬੰਦਿਆਂ ਨੇ, ਵੀ ਕਿਸੇ ਬੈਰਿੰਗ ਨੂੰ ਨਹੀਂ ਕੀਤਾ ਗਰੀਸ, ਕੀਤਾ ਓਰੀਜਨਲ ਹੋਇਆ ਯਾਨੀ ਕਿ। ਤੇ ਹੁਣ ਤੁਹਾਨੂੰ ਆਪਾਂ ਕਟਰ ਬਾਰੇ ਲੈ ਕੇ ਚੱਲਦੇ, ਕਟਰ ਵਾਲੇ ਨਿਗਾਹ ਨੂੰ ਮਰਵਾਉਂਦੇ ਤੁਹਾਨੂੰ। ਤੁਹਾਨੂੰ ਦੋ ਕੰਮ ਦੱਸਿਆ ਜੀ, ਇੱਕ ਆਪਾਂ ਇਹਦੀ ਛਤਰੀ ਬਦਲਣੀ ਆ, ਨਵੇਂ ਮਾਡਲ 'ਚ ਬਣਾਉਣੀ ਆ, ਇੱਕ ਇਹਦਾ ਆਪਾਂ ਕਲੱਚ ਦਾ ਹੱਲ ਕਰਾਂਗੇ ਸ਼ੀਟ ਦਾ, ਇੱਕ ਉਹ ਬੈਰਿੰਗ ਤੁਹਾਨੂੰ ਦੱਸਿਆ। ਹੁਣ ਤੁਹਾਨੂੰ ਆਪਾਂ ਲੈ ਕੇ ਆਏ ਇੱਧਰ ਰੀਲ ਵੱਲੇ। ਇਹਦੀ ਰੀਲ ਹੈ ਵੈਸੇ ਤਾਂ ਤਕਰੀਬਨ ਸਹੀ ਆ, ਵੈਸੇ ਤਾਂ ਬਿਲਕੁਲ ਸਹੀ ਆ, ਬਾਕੀ ਆਪਾਂ ਇਹਦੇ ਪੱਲੇ ਨਵੇਂ ਲਾਵਾਂਗੇ, ਕਰਤਾਰ ਵਾਲੇ ਨਵੇਂ ਮਾਡਲ ਚ ਲਾਵਾਂਗੇ। ਹੈ ਹੁਣ ਜੱਸੀ ਵਾਲੇ ਲੱਗੇ ਇਹਨੂੰ। ਹੈਂ,
ਆ ਚੱਕ ਲਿਆ ਨਾ, ਵਾ ਇੱਥੇ ਕਰਨਾ ਪਊ ਆਪਾਂ ਨੂੰ।
ਪੱਲਾ
ਹਾਂ, ਇੰਨੀ ਰੀਲ ਬਾਹਰ ਹੋਵੇ ਨਾ,
ਇਹ ਇਹ ਕਰ ਦਿਆਂਗਾ। ਮੁੱਛ ਵੇ ਕਿੱਥੇ ਅੜਾਈ ਨੇ, ਮੁੱਛ ਦਾ ਹਾਲ ਕਿਵੇਂ
ਆਪ ਹੀ ਬਣਾ ਤਾ।
ਇਹ ਗੋਲ ਕੜਾ ਹੀ ਬਣਾ ਦਾ ਜੇ ਮੱਝਾਂ ਬੰਨੀ ਹੁੰਦੀਆਂ ਨਾਲ, ਪਤਾ ਨੀ ਕਿੱਥੇ ਅੜਾਈ, ਤੰਨੇ ਨੇ ਕੰਮ ਹੋਣੇ ਆ। ਬਾਕੀ ਤੁਹਾਨੂੰ ਲੈ ਕੇ ਚੱਲਦੇ ਆ ਪੌੜੀ ਕੋਲੇ ਆਪਾਂ, ਜਿਹੜੀ ਇਹਦੀ ਪਿੱਛੇ ਪੌੜੀ ਦੇਖੋ ਨਹੀਂ ਨਾ ਲੱਗ ਰਹੀ ਪਿੱਛੇ, ਉਹਦੇ ਕਰਕੇ ਭੈੜੀ ਲੱਗਦੀ ਆ ਮਸ਼ੀਨ ਥੋੜੀ ਜਿਹੀ। ਆਜੋ ਤੁਹਾਨੂੰ ਪੌੜੀ ਕੋਲ ਲੈ ਕੇ ਆਉਂਦੇ ਆ। ਆਹ ਦੇਖ ਬਲੇਡ ਵੀ ਵਿੱਚੇ ਸੱਟ ਕੇ ਭੱਜਿਆ ਜਵਾਨ, ਬਲੇਡ ਵੀ ਨਹੀਂ ਰੱਖਿਆ ਗਿਆ। ਆਹ ਦੇਖੋ ਜੀ, ਆਹ ਬੰਦੇ ਜਿਹੜੇ ਭੱਜੇ ਆ ਨਾ ਆਪਣੇ ਹੈਲਪਰ ਜੇ ਇੱਕ ਸੀ ਨਾਲ, ਇੱਕ ਤਾਂ ਆਪਣਾ ਭਾਂਜਾ ਸੀ ਮੇਰਾ ਜਿਹੜਾ ਡਰਾਈਵਰ ਸੀ ਫਸਟ, ਜਿਹੜਾ ਹੈਲਪਰ ਸੀ ਉਹਨੂੰ ਉੱਪਰ ਬਿਠਾਇਆ ਸੀ ਉਹਨੇ, ਉਹਨੂੰ ਕਿਉਂਕਿ ਕੇਰਾ ਕੁਰਾ ਵਗੈਰਾ ਤਾਂ ਮਲਣਾ ਆਉਂਦਾ ਨਹੀਂ ਤੇ ਉੱਪਰ ਬੈਠ ਗਿਆ। ਤੇ ਆਹ ਦੇਖੋ ਇਹਦਾ ਪੌੜੀ ਤੁੰਨੀ ਹੈ ਇਹੋ ਜਿਹੀ ਜਗ੍ਹਾ ਤੇ, ਤੇ ਪੌੜੀ ਦੇ ਹਾਲ ਵੇਖ ਕੀ ਕਰਦਾ ਉਹਨੇ, ਤਾਂ ਕਰਕੇ ਭੱਜਿਆ ਇਹ ਪੌੜੀ ਸ਼ੀਲਡ। ਤੇ ਇਹ ਹੁਣ ਸਾਨੂੰ ਮਾੜਾ ਜਿਹਾ ਤੁਸੀਂ ਵੀ ਕਮੈਂਟ 'ਚ ਦੱਸ ਦਿਓ ਵੀ ਕਿਹੜੇ ਹਿਸਾਬ ਨਾਲ ਸਿੱਧੀ ਹੋਊਗੀ। ਵੈਸੇ ਤਾਂ ਡੱਕ 'ਚ ਪੌਡੇ ਵਗੈਰਾ ਪੱਟਣੇ ਪੈਣਗੇ ਆਪਾਂ ਨੂੰ, ਪੱਟ ਕੇ ਫਿਰ ਸਿੱਧੀ ਹੋਊਗੀ।
ਇਹ ਨਾ
ਆਹ ਦੇਖੋ ਕਿੱਧਰ ਕਿੱਧਰ ਨੂੰ ਮੂੰਹ ਇਹਦਾ ਕਰਿਆ ਪਿਆ, ਇੰਨੀ ਜ਼ਬਰਦਸਤ ਠੋਕੀ ਆ ਉਹਨੇ ਪਿੱਛੋਂ ਬੈਕ ਕਰਨ ਲੱਗੇ।
ਵੀ ਕਿਵੇਂ ਹੋਈ।
ਪਹਿਲਾਂ ਘੇਰਾ ਹੀ ਮੱਲਿਆ ਉਹਨੇ ਬੰਦੇ ਨੇ, ਰੋਕੀ ਵੀ ਗਿਆ ਸੀ ਕਿ ਮਸ਼ੀਨ ਤੇਰੇ ਕੋਲ ਨਹੀਂ ਚੱਲਣੀ, ਤੂੰ ਰਹਿਣ ਦੇ। ਉਹਨੇ ਜ਼ਬਰਦਸਤੀ ਘੇਰਾ ਮਾਰ ਲਿਆ ਵੀ ਮੈਂ ਹਿੱਕੇ ਫਾਸਟ ਡਰਾਈਵਰ ਬਣਾ।
ਆਪਾਂ ਹੀ ਕਰਾਂਗੇ ਨਾ, ਹੌਲੀ ਲੈ ਆਵਾਂ ਤੇ ਕਿਵੇਂ ਜੱਸੀ ਮਸ਼ੀਨ ਦੀ ਨਾ।
ਕਿਵੇਂ? ਆਹੋ ਇਹੋ ਜਿਹੀ ਬਣਾ ਦਈਏ ਡੱਬਾ, ਉਹਨੇ ਪਾਈਪਾਂ ਵਾਲੀ ਬਣਾਈਆਂ ਆ।
ਹਾਂ, ਇਹੋ ਜਿਹੀ। ਹਾਂ,
ਇਹਦਾ ਫਿਰ ਕੀ ਕਰੇਗਾ?
ਇਹ ਛੀਤੇ ਨਾ ਕਰੇ ਪੱਲੇ ਪੁੱਲੇ ਲੱਭ ਲੈ।
ਹੈਂ, ਇਵੇਂ ਰੱਖਾਂਗੇ ਇਹਨੂੰ।
ਹਾਂ,
ਨਾਲੇ ਤੁਹਾਡੇ ਮੈਂ ਦਸ਼ਮੇਸ਼ ਚਲਾਣੀ, ਜਿਹਦੀ ਛਤਰੀ ਫਿਰ ਨਵੀਂ ਬਣ ਗਈ, ਰੰਗ ਹੋ ਗਿਆ, ਫਿਰ ਤਾਂ ਚਲਾ ਲਿਆ ਕਰਾਂਗੇ।
ਨਾ ਇਹ
ਤੇ ਫਿਰ ਐਵੇਂ ਤਾਂ ਆਖੀ ਨਾ ਹੀ ਕਰ ਦਾਂਗੇ। ਅੱਜ ਆਪਾਂ ਕਿ ਬਾਈ ਅਠਾਰਾਂ ਤਵੀਆਂ ਲੈਂਦੀਆਂ ਸੀ, ਚੈੱਕ ਕਰੋ ਤਵੀਆਂ ਆਪਣੀਆਂ ਜੀ, ਅਜੇ ਤੱਕ ਚਲਾਈਆਂ ਨਹੀਂ, ਚਾਲੂ ਨਹੀਂ ਕੀਤੀ ਆਪਾਂ ਤੇ ਕਰਾਂਗੇ ਇਹ ਜੀ। ਦੇਖੋ ਤਵੀਆਂ ਆਪਾਂ ਕਿੱਥੋਂ ਲੈ ਕੇ ਆਏ, ਮਹਿਲ ਮਾਨਸਾ, ਮਾਨਸਾ ਤੋਂ ਲੈ ਕੇ ਆਏ ਜੀ ਇਹ ਤਵੀਆਂ। ਨੰਬਰ ਪੱਕਾ ਉਹਨਾਂ ਨੇ ਆਪਾਂ ਨੂੰ ਦਿੱਤਾ ਨਾਲ। ਤੇ ਤਵੀਆਂ ਬਹੁਤ ਵਧੀਆ ਹੈਵੀ ਤਵੀਆਂ ਨੇ ਪੂਰੀਆਂ, ਯਾਨੀ ਕਿ ਪੂਰਾ ਚੈਨਰ ਦੇ ਵਿੱਚ ਹੈ। ਦੇਖੋ ਬੰਦ ਚੈਨਰ 'ਚ ਤਵੀਆਂ। ਤੇ ਤੁਸੀਂ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਆਪਾਂ ਇਹਨੂੰ ਪੇਂਟ ਕਰਨਾ, ਇਹਨੂੰ ਕੱਲਾ ਲਾਲ ਹੀ ਕਰੀਏ ਕਿ ਇਹਨੂੰ ਲਾਲ ਚਿੱਟਾ ਕਰੀਏ, ਇਹਦੇ ਬਾਰੇ ਸਾਨੂੰ ਜ਼ਰੂਰ ਰਾਏ ਦਿਆ ਜੇ ਦਸ਼ਮੇਸ਼ ਮਸ਼ੀਨ ਬਾਰੇ ਇਹਦਾ, ਕਿਉਂਕਿ ਆਪਾਂ ਪੇਂਟ ਵਗੈਰਾ ਜ਼ਰੂਰ ਕਰਨਾ, ਇਹਨੂੰ ਬਣਾ ਦੇਣਾ, ਇੱਕ ਨੰਬਰ ਬਣਾ ਦੇਣਾ, ਕਿਉਂਕਿ ਇਹਨੇ ਫਿਰ ਛੇ ਮਹੀਨੇ ਬਾਅਦ ਸਾਲ ਬਾਅਦ ਵਾਪਸੀ ਆਉਣਾ। ਇੱਕ ਸ਼ਾਇਦ ਹੋ ਸਕਦਾ ਸਾਨੂੰ ਇਹਨੂੰ ਅਸੀਂ ਅੱਗੇ ਵੀ ਲੈ ਕੇ ਜਾਈਏ ਹੋਰ ਵੀ ਗਾਂਹ ਵੀ, ਯਾਨੀ ਕਿ ਛੱਤੀਸਗੜ੍ਹ ਵਗੈਰਾ ਉੱਧਰ ਲੈ ਕੇ ਸੈਂਟਰ ਪੈਂਦਾ ਥੋੜ੍ਹਾ ਜਿਹਾ ਕਰਾਂਗੇ। ਇੱਧਰ ਆਈ ਪੰਮੇ ਉਰੇ ਨੂੰ ਮਾੜਾ ਜਿਹਾ। ਇਹਦਾ ਹੁਣ ਕੀ ਕਰਾਂਗੇ ਆਪਾਂ ਆਹ ਫੱਟੀ ਜੀ ਦਾ?
ਇਹਦਾ ਇਹਦਾ ਹੀ ਕਰਾਂਗੇ, ਇੰਨੀ ਵੱਢ ਤੇ ਨਾ
ਹੂੰ ਆਹੋ
ਇਹਦੇ ਨਾਲ ਕਬਜ਼ਾ ਇੱਥੇ ਤੇ ਕਬਜ਼ਾ ਹੀ ਰੱਖਾਂਗੇ।
ਕਬਜ਼ਾ ਇਹ ਬੜੀ ਗਲਤ ਲਾਈ ਇਹਨਾਂ ਨੇ ਹਨਾ, ਗਲਤ ਲਾਈ ਨੇ ਸ਼ਿਲਡ।
ਇਹ ਲੈ ਹੋਈ ਲਾਣੀ ਚਾਹੀਦੀ।
ਜਾਂ ਸ਼ਿਲਡਾਂ ਦੋ ਬਣਾ ਦਈਏ, ਵੱਖਰੀ ਬਣਾ ਦਈਏ ਇੰਨੀ ਕੁ ਹੈਂ।
ਹੂੰ, ਥੋੜੀ ਅੱਡ ਬਣਾ ਦੇ।
ਹੂੰ ਤੇ ਟਾਇਰ ਬਰਕੀ ਵਿਚਾਰੇ ਟਾਇਰ ਆਪਾਂ ਆਹ ਸਟਿੱਪਣੀ ਬਣਾਈ ਆ, ਕੀ ਕਰੀਏ ਇਹਦਾ?
ਇਹਦੇ ਹੁਣ ਸ਼ੀਟ ਤੇ ਸਟਿੱਪਨੀ ਬਣਾਉਣੀ ਪੈਂਦੀ।
ਤੇ ਟਾਇਰ ਤਾਂ ਗੁਰੂ ਨੇ ਆਪਣੇ ਦੋਵੇਂ ਪਾੜ ਦਿੱਤੇ, ਆਪਦਾ ਵੀ ਤਾਂ ਆਪਣਾ ਹੀ ਪਾੜ ਦਿੱਤਾ ਨੇ ਹਨਾ।
ਆਵੇ ਥੱਲੇ ਲਾ ਤੇ ਭੱਜੇ ਨੇ ਨਾ ਫੀਟਰ।
ਫਟੀਆਂ ਫਟੀਆਂ ਟੁੱਟੀਆਂ ਦੇਖੋ, ਉਹਨਾਂ ਦੇ ਹਾਲ ਦੇਖੋ, ਟੁੱਟੀਆਂ ਫਟੀਆਂ ਦੇ ਚਲਾਈ ਫਿਰਿਆ।
ਇੱਧਰ ਰੱਖੇ, ਥੱਲੇ ਲਾ ਕੇ ਨਾ ਫੀਟਰ।
ਹੂੰ ਆਹ ਟਾਇਰ ਨਵਾਂ ਪਾਇਆ ਜੀ ਆਪਾਂ ਗੁੱਡੀਅਰ ਦਾ, ਚੈੱਕ ਕਰੋ ਟਾਇਰ, ਇਹਦੇ ਨਾਲ ਦੇ ਚੜਾਵਾਂਗੇ ਇੱਕ ਹੋਰ ਗੁੱਡੀਅਰ ਦਾ ਹੀ। ਤੇ ਮੈਨੂੰ ਜਿਸ ਤੱਕ ਲੱਗਦਾ ਕਿ ਇਹਨੂੰ ਗਰੀਸ ਬਿਲਕੁਲ ਹੀ ਨਹੀਂ ਬੰਦਿਆਂ ਨੇ ਮਾਰਿਆ ਪੱਲੇ ਨੂੰ, ਸੁੱਕਾ ਹੀ ਚੱਲਣ ਡਿਆ ਹੋਊਗਾ ਸੌ ਪਰਸੈਂਟ ਮੈਂ ਦਾ। ਤੇ ਪੰਮਿਆ ਖੋਲ ਉਹਨੂੰ ਤੂੰ ਹੁਣ ਐ ਨਾ ਕਰ, ਆਪਾਂ ਕਰ ਰਹੇ ਰਿਪੇਅਰ, ਮੁੰਗੀ ਤੇ ਚਲਾਵਾਂਗੇ। ਇੱਧਰ ਇਸ ਤੋਂ ਨੇ ਮੈਂ ਮਾਰ ਦਿੱਤਾ ਪਾਣੀ ਉੱਤੇ, ਝੋਨਾ ਤੋਂ ਐ ਕਣਕ ਲੱਗੀ ਪਿਆ ਵੇ,
ਇਹ ਸਿੰਧੇ ਦੁਬਾਰਾ ਮਾਰਦਾ ਰਿਹਾ।
ਕੀ ਮਾਰਦਾ ਰਿਹਾ। ਤੇ ਇਹਦਾ ਵੀ ਤੁਹਾਨੂੰ ਆਪਾਂ ਦੱਸਦੇ ਹਾਂ ਇਹਦਾ ਕੀ ਕੀ ਆਪਾਂ ਕਰਨਾ। ਇਹਦਾ ਜੀ ਪਹਿਲੇ ਨੰਬਰ 'ਚ ਇਹਦਾ ਹਿੱਸਾ ਆਪਾਂ ਵੱਡਾ ਪਾਉਣਾ, ਟਾਇਰ ਪਾਉਣੇ ਜਿਹਨੂੰ ਨੌ ਸੋਲਾਂ ਦੇ।
ਵੱਡੇ ਦੀ ਲੋੜ ਹੀ ਨਹੀਂ ਯਾਰ,
ਫਿਰ ਤੁਸੀਂ ਟਾਇਰਾਂ ਦਾ ਹਾਲ ਕੀ ਕਰ ਦਿੱਤਾ, ਇਸ ਤਰ੍ਹਾਂ ਕਰ ਦਿਓ ਜੀ ਤੁਸੀਂ ਇਹਨੂੰ।
ਇਹੋ ਹੀ ਲੈ ਲਾ ਦੇ ਨਿੱਕੇ ਟਾਇਰ।
ਕਿਹੋ ਜਿਹਾ ਇਹੋ ਜਿਹੇ ਇਹ ਜਿਹੇ ਗੰਜੇ ਫਿਰ ਕਰ ਦਿਓ ਜੀ ਤੁਸੀਂ ਇੱਕ ਦਿਨ 'ਚ ਹੀ।
ਹਾਂ, ਗੱਜਰ ਠੀਕ
ਇਹਦਾ ਕੋਈ ਦੱਸਦਾ ਕੋਈ ਮੂੰਹ ਸਿਰ ਦੇਖੋ ਜੀ, ਇਹਦਾ ਕੋਈ ਦਿਸਦਾ ਆਪਾਂ ਨੂੰ ਮੂੰਹ ਸਿਰ ਕਿਹੜੇ ਪਾਸੇ ਗੁੱਡੀ ਹੈ, ਕਿਹੜਾ ਮੂੰਹ ਇਹਦਾ। ਇਹ ਇਹਨਾਂ ਨੇ ਇੱਥੇ ਅੜਾ ਅੜਾ ਕੇ ਨਾ ਦੇਖੋ, ਤੁਹਾਨੂੰ ਦਿਖਾਉਂਦੇ, ਇੱਧਰੋਂ ਕੱਢਿਆ ਪਿਆ ਮੂੰਹ ਜਾਂ ਇੱਥੇ ਅੜਾ ਅੜਾ ਕੇ ਮੋੜ ਦੇ, ਕਿਉਂਕਿ ਕਟਾਈ ਇਹਦੀ ਜ਼ਿਆਦਾ ਹੀ ਜ਼ਿਆਦਾ ਕਟਾਈ ਕਰਨ ਇੱਥੇ ਟਾਇਰ ਬਣੀਂਦੇ ਰਹੇ ਇਹਦੇ ਨਾਲ।
ਜਾਂ ਥੋੜ੍ਹਾ ਥੋੜ੍ਹਾ ਨਾ
ਕੀ ਚਲਾ ਤਾਂ ਉਹਨੂੰ ਖੋਲ
ਇਹਨਾਂ 'ਚ ਰੱਖਦਾ ਦੇ, ਥੋੜੀ ਬਾਹਰ ਹੋਵੇ ਨਾ, ਪਲੇਟਾਂ ਰੱਖਦਾ ਨਹੀਂ।
ਕਿੰਨਾ ਚ, ਉਹ ਤਾਂ ਬਾਅਦ ਦੀ ਗੱਲਾਂ ਨੇ। ਖੁੱਲਿਆ ਨਹੀਂ ਤੇਰੇ ਕੋਲੋਂ? ਆ ਯਾਰ ਖੋਲ ਯਾਰ ਜਲਦੀ ਕਰ। ਹਾਂ ਹੰਬ ਕਿਵੇਂ ਗਿਆ ਤੂੰ? ਆ ਜਾ ਖੋਲ ਇਹਨੂੰ। ਆਈ ਮੜਾ ਇਹਦੇ ਹੁਣ ਕੀ ਕਹਿਣਾ ਚਾਹਣਾ ਤੂੰ? ਆ ਪੂਪਲੇ ਦਾ ਤਾਂ ਥੋੜਾ ਜਿਹਾ ਰਹਿ ਗਿਆ, ਇਹਦਾ ਕੋਈ ਲਾਣਾ ਪੈਣਾ ਜੁਗਾੜ, ਪੱਤੀ ਬਣਾ ਕੇ।
ਇਹ ਜਾਂਦਾ ਨਾ ਅੱਧਾ ਤਾਂ ਅੰਦਰ ਜਾਂਦਾ ਰਹਿੰਦਾ।
ਕਿੱਥੇ ਇੰਨਾ ਕੁ ਜਾਂਦਾ
ਅੰਦਰਲੇ ਪਾਸੇ ਪੱਤੀ ਲਾਣੀ ਪੈਣੀ ਹੈ।
ਕਿੱਧਰ
ਅੰਦਰਲੇ ਪਾਸੇ
ਵਰਮੇ ਨਾਲ ਤਾਂ ਨਹੀਂ ਅੜਦਾ।
ਵਰਮੇ ਨਾਲ ਕੀ ਕਰਨਾ, ਵਰਮਾ ਤਾਂ ਖੁੱਲਾ ਹੈ, ਵਰਮਾ ਤਾਂ ਖੁੱਲਾ ਹੀ।
ਹੂੰ ਕਿਵੇਂ ਵਰਮਾ ਖੁੱਲਾ?
ਹੂੰ
ਫਿਰ ਅੰਦਰੇ ਪਾਸੇ ਲਾ ਦਾਂਗੇ, ਐਵੇਂ ਉੱਤੇ ਲਾ ਦਿੰਦੇ ਹਨਾ ਥੋੜੀ ਜਿਹੀ ਬਣਾ ਕੇ।
ਹੂੰ
ਚੱਲ ਖੋਲ ਯਾਰ ਜਲਦੀ ਕਰ, ਇੰਨਾ ਟਾਈਮ ਨਾ ਲਾ।
ਤੂੰ ਚੱਲ
ਮੈਂ ਹੁਣ ਤੁਸੀਂ ਖਰਾਬ ਕੀਤਾ, ਝੱਟ ਮੈਂ ਲਾਵਾਂ।
ਆ ਗਈ ਬੜੇ
ਕੀ ਰੱਸਾ ਲਿਆ, ਰੱਸੇ ਨਾਲ ਵੇਨਾ ਅੜਾ ਕੇ ਨਾ ਪਿੱਛੇ ਰਾੜ ਰੂੜ ਪਾ ਕੇ ਕਮਾ ਕੇ ਰੱਸਾ ਜਾਂ ਬੈਲਟ ਲਿਆ, ਤੈਨੂੰ ਮੈਂ ਦੱਸਾਂ ਕਿ ਖੁੱਲੇਗਾ। ਲੈ ਬੈਲਟ, ਇਹ ਨਹੀਂ ਪੁਰਾਣੀ ਲਿਆ, ਇਹ ਖਰਾਬ ਥੋੜਾ ਕਰਨੀ ਹੈ।
ਆ ਪੰਜਾ।
ਤੇ ਤੁਹਾਨੂੰ ਆਪਾਂ ਉਹਦਾ ਦੱਸਦੇ ਜੀ, ਉਹਦਾ ਕੰਮ ਆਪਾਂ ਆਹ ਸਮਾਨ ਉਹਦਾ ਕੱਢਿਆ ਪਿਆ ਉਹ ਸਾਹਮਣੇ ਮਸ਼ੀਨ ਦਾ, ਇਹ ਆਪਾਂ ਵਿੱਚ ਹੀ ਪਾ ਦੇਣਾ ਉਵੇਂ, ਯਾਨੀ ਕਿ ਇਹਦਾ ਉੱਦਾਂ ਹੀ ਪਾ ਦੇਣਾ ਜਿਵੇਂ ਕੱਢਿਆ, ਕਿਉਂਕਿ ਇਹਦੀ ਰਿਪੇਅਰ ਜ਼ਿਆਦਾ ਚੱਲੀ ਤਾਂ ਹੈ ਨਹੀਂ, ਥੋੜ੍ਹਾ ਏਰੀਆ ਵੱਡਾ ਇਹਨੇ। ਤੇ ਇਹਦੀ ਬਾਸਕਟ ਵਗੈਰਾ ਪਾਤੀ ਆਪਾਂ, ਹੁਣ ਪਾਉਣਾ ਜੀ ਥ੍ਰੈਸ਼ਰ ਹੈ। ਥ੍ਰੈਸ਼ਰ ਪਾ ਕੇ ਤੇ ਫਿਰ ਆਪਾਂ ਕਰਦੇ ਹਾਂ ਦੀ ਤਿਆਰੀ। ਸਰੀਏ ਨੱਪਣ ਵਾਲੇ ਸੀ ਯਾਰ ਥੋੜ੍ਹੇ ਥੋੜ੍ਹੇ। ਹੂੰ
ਸਰੀਏ ਵਿੱਚ ਹੋਰ ਲਾਉਣ ਵਾਲੇ ਨੇ।
ਇੰਨੇ ਹੀ ਬੜੇ ਹੁੰਦੇ ਆ, ਉੱਦਾਂ ਨੱਪਣ ਵਾਲੇ ਆ ਥੋੜ੍ਹੇ ਥੱਲੇ। ਅੱਜ ਦਾ ਆਪਣਾ ਇੰਨਾ ਹੀ ਆ ਜੀ, ਮਿਲਦੇ ਆ ਜੀ ਕੱਲ੍ਹ ਨੂੰ ਨਵੀਂ ਕਿਸੇ ਹੋਰ ਵੀਡੀਓ 'ਚ। ਉਦੋਂ ਤੱਕ ਮੇਰੇ ਵੀਰਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।